Punjab ਸਰਕਾਰ ਨੇ Punjab ਨੂੰ ਮੁੜ ਨਸ਼ਾ ਮੁਕਤ ਬਣਾਉਣ ਦੇ ਲਈ ਲਗਾਤਾਰ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਲਗਾਤਾਰ ਕੰਮ ਵੀ ਕਰ ਰਹੀ ਹੈ। ਇਸ ਸੰਬੰਧ ਦੇ ਵਿੱਚ ਅੱਜ Moga ਦੇ ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਸ਼ਾਸਨ ਦੇ ਨਾਲ-ਨਾਲ Moga ਦੀਆਂ ਸਾਰੀਆਂ ਸਮਾਜਿਕ ਸੰਸਥਾਵਾਂ ਨੇ ਹਿੱਸਾ ਲਿਆ। Moga ਦੇ ਸਾਰੇ ਸਕੂਲਾਂ ਦੇ ਬੱਚਿਆਂ ਨੇ ਵੀ ਉਤਸ਼ਾਹ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਤੇ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਜਾਣੂ ਕਰਵਾਇਆ ਗਿਆ ਹੈ। ਇਸ ਮੌਕੇ ਡਿਪਟੀ ਕਮਿਸ਼ਨਰ Sagar Setia ਨੇ ਬੱਚਿਆਂ ਦੇ ਨਾਲ ਗੱਲਬਾਤ ਵੀ ਕੀਤੀ ਹੈ।
ਅਸੀਂ ਕਿਸ ਤਰੀਕੇ ਦੇ ਨਾਲ ਸਕੂਲੀ ਬੱਚੇ ਜਿਹੜੇ ਹੈਗੇ ਨੇ, ਪ੍ਰਸ਼ਾਸਨ ਦੇ ਅਧਿਕਾਰੀ ਹੈਗੇ ਨੇ ਔਰ ਹਰ ਡਿਪਾਰਟਮੈਂਟ ਜਿਹੜਾ ਹੈਗਾ ਅੱਜ ਜਿਹੜਾ ਰੈਲੀ ਕੱਢ ਰਿਹਾ। ਕੁਝ ਅਧਿਕਾਰੀ ਮੇਰੇ ਨਾਲ ਹੈਗੇ ਨੇ, ਗੱਲ ਕਰਦੇ ਪਹਿਲਾਂ ਏਡੀਸੀ ਮੈਮ। ਮੈਮ, ਅੱਜ ਜਿਹੜੀ ਰੈਲੀ ਕੱਢੀ ਜਾ ਰਹੀ ਹੈਗੀ ਹੈ ਨਸ਼ੇ ਦੇ ਵਿਰੁੱਧ, ਕਹਿੰਦੇ ਮੋਗੇ ਤੋਂ ਸਾਰੀ ਸ਼ੁਰੂਆਤ ਹੁੰਦੀ ਹੈ ਔਰ ਮੋਗੇ ਤੋਂ ਹੀ ਸ਼ੁਰੂਆਤ ਹੋ ਰਹੀ ਹੈ Punjab ਨੂੰ ਨਸ਼ਾ ਮੁਕਤ ਕਰਨ ਦੀ।
ਮੋਗੇ ਤੋਂ ਜੀ ਸ਼ੁਰੂਆਤ ਹੋਊਗੀ Punjab 'ਚ ਨਸ਼ੇ ਦਾ ਖਾਤਮਾ ਕਰਨ ਲਈ, ਜੋ ਕਿ ਅਸੀਂ ਅੱਜ ਜਿਹੜਾ ਹੈਗਾ ਉਹ ਇੰਨੀ ਵੱਡੀ ਰੈਲੀ ਕੱਢ ਕੇ ਜਿਹੜਾ ਹੈਗਾ ਕਰ ਰਹੇ ਹਾਂ। ਆਲਰੇਡੀ ਤੁਸੀਂ ਸਾਡੇ ਕਾਫੀ ਪ੍ਰੋਗਰਾਮ ਕਵਰ ਕਰ ਚੁੱਕੇ ਹੋ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ, ਜਿਹੜੇ ਵੀ ਕੰਸਰਨਡ ਹੈਗੇ ਆ ਸਟੇਕ ਹੋਲਡਰਸ, ਉਹਨਾਂ ਨੂੰ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਉਹ ਜਾਗਰੂਕ ਕਰ ਰਹੇ ਹਾਂ। ਤੇ ਅੱਜ ਇਹ ਇੰਨੀ ਵੱਡੀ ਰੈਲੀ ਜਿਹੜੀ ਹੈਗੀ ਹੈ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਕਾਫੀ ਜਿਹੜਾ ਪ੍ਰਭਾਵ ਹੈਗਾ ਉਹ ਪਏਗਾ ਤੇ ਸ਼ੁਰੂਆਤ ਖਾਤਮੇ ਦੀ ਮੋਗੇ ਤੋਂ ਹੋਏਗੀ ਜੀ।
ਬੱਚਿਆਂ 'ਚ ਬਹੁਤ ਜ਼ਿਆਦਾ ਜੋਸ਼ ਹੈ, ਬੱਚਿਆਂ 'ਚ ਬਹੁਤ ਜ਼ਿਆਦਾ ਜੋਸ਼ ਹੈ।
ਇਹ ਜੀ ਕੋਸ਼ਿਸ਼ ਹੀ ਇਹ ਕਿ ਬੱਚਿਆਂ 'ਚ ਜੋਸ਼ 'ਚ ਜਗਾਇਆ ਜਾਵੇ, ਬੱਚਿਆਂ ਨੂੰ ਪਤਾ ਲੱਗੇ ਕਿ ਇਹਦੇ ਕੀ ਨੁਕਸਾਨ ਹੈ, ਕਿਉਂਕਿ ਬੱਚੇ ਸਭ ਤੋਂ ਜ਼ਿਆਦਾ ਇਸ ਜਾਲ 'ਚ ਬਚਣ ਤੋਂ ਵਲਨਰੇਬਲ ਹੁੰਦੇ ਨੇ ਤੇ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਬੱਚਿਆਂ ਨੂੰ ਦੱਸਿਆ ਜਾਵੇ ਜੀ।
ਸਰ, ਪੁਲਿਸ ਵਿਭਾਗ ਵੱਲੋਂ ਵੀ ਜਿਹੜਾ ਹੈਗਾ ਲਗਾਤਾਰ ਛਾਪੇਮਾਰੀ ਕਰਕੇ ਬਹੁਤ ਵੱਡੇ ਵੱਡੇ ਸਮਗਲਰਾਂ ਨੂੰ ਫੜਿਆ ਜਾ ਰਿਹਾ ਹੈਗਾ। ਜੇ ਬੀਤੇ ਦਿਨੀ ਗੱਲ ਕਰੀਏ Moga ਦੀ ਤੇ Moga ਦੇ ਮਗਰਮੱਛ ਵੀ ਪਕੜੇ ਨੇ ਜੀ।
ਹਾਂ, ਉਹ ਇੱਕ ਪਾਰਟ ਸੀ ਐਨਫੋਰਸਮੈਂਟ। ਇਹ ਡੀਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਰਲ ਕੇ ਅਸੀਂ ਅਵੇਅਰਨੈਸ ਪਾਰਟ ਤੇ ਜਿਹੜਾ ਹੈਗਾ ਉਹ ਕਰਦੇ ਪਏ ਹੈਗੇ ਆ। ਅੱਜ ਬੜੀ ਵੱਡੀ ਰੈਲੀ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬ ਵੱਲੋਂ, Moga ਪੁਲਿਸ ਵੱਲੋਂ ਅਸੀਂ ਜਿਹੜੀ ਹੈਗੀ ਆ ਆਰਗੇਨਾਈਜ਼ ਕੀਤੀ ਹੈ।
Moga ਪੁਲਿਸ ਪੂਰਾ ਸਾਥ ਦੇ ਰਿਹਾ। ਸਰ, ਜੇ ਆਪਾਂ ਗੱਲ ਕਰੀਏ ਅੱਜ ਦੀ ਤੇ ਨੌਜਵਾਨਾਂ ਦੇ ਵਿੱਚ ਦੇਖੋ ਜੋਸ਼ ਕਿੰਨਾ ਹੈਗਾ ਜੀ।
ਬਹੁਤ ਜ਼ਿਆਦਾ ਜੋਸ਼ ਆ। ਸਾਡੇ ਇਹ ਜਿਹੜੇ ਨੌਜਵਾਨ ਬੱਚੇ ਆ, ਇਹ ਸਾਡੇ ਦੇਸ਼ ਦਾ ਮਾਣ ਆ। ਅਸੀਂ ਇਹਨਾਂ 'ਤੇ ਪੂਰਾ ਮਾਣ ਕਰਦੇ ਹਾਂ। ਇਹ ਨਸ਼ਿਆਂ ਤੋਂ ਹੋਰਾਂ ਵੀ ਜਾ ਕੇ ਪ੍ਰੇਰਿਤ ਕਰਨਗੇ ਤੇ ਨਸ਼ਿਆਂ ਤੋਂ ਦੂਰ ਕਰਨਗੇ ਜੇ ਕੋਈ ਬੱਚਾ ਨਸ਼ੇ 'ਚ।
ਨੌਜਵਾਨ ਜਿਹੜੇ ਹੈਗੇ ਨੇ ਮੂਹਰੇ ਆਏ ਨੇ ਤੇ ਔਰ ਅੱਜ ਦੀ ਜੇ ਰੈਲੀ ਦੀ ਗੱਲ ਕਰੀਏ ਤੇ ਸ਼ਾਇਦ Moga ਦੀ ਹਿਸਟਰੀ ਸਭ ਤੋਂ ਵੱਡੀ ਰੈਲੀ ਹੈ। ਸਰ, Moga ਦੀ ਹਿਸਟਰੀ ਸਭ ਤੋਂ ਵੱਡੀ ਰੈਲੀ ਅੱਜ ਕੱਢੀ ਜਾ ਰਹੀ ਹੈ।
ਬਿਲਕੁਲ ਜੀ, ਦੇਖੋ ਜੀ, ਸਰਕਾਰ ਦਾ ਜੋ ਯੁੱਧ ਹੈਗਾ ਨਸ਼ਿਆਂ ਵਿਰੁੱਧ, ਬੱਚੇ ਦਾ ਹੀ ਬਹੁਤ ਇੰਪੋਰਟੈਂਟ ਪਾਰਟ ਨੇ। ਇੱਕ ਜਦੋਂ ਘਰ ਤੋਂ ਬੱਚੇ ਅਵੇਅਰ ਕਰਦੇ ਨੇ ਆਪਣੇ ਪੇਰੈਂਟਸ ਨੂੰ, ਆਪਣੇ ਫਰੈਂਡਸ ਨੂੰ, ਆਪਣੀ ਸੁਸਾਇਟੀ ਨੂੰ, ਤਾਂ ਉੱਥੋਂ ਸ਼ੁਰੂਆਤ ਹੋ ਸਕਦੀ ਹੈ ਨਸ਼ਿਆਂ ਨੂੰ ਖਤਮ ਕਰਨ ਦੀ।
ਬਿਲਕੁਲ ਸ਼ੁਰੂਆਤ ਜਿਹੜੀ ਕੀਤੀ ਗਈ ਹੈ। ਸਰ, ਜੇ ਆਪਾਂ ਗੱਲ ਕਰੀਏ ਸਕੂਲਾਂ ਦੀ, ਕਾਲਜਾਂ ਦੀ ਗੱਲ ਕਰੀਏ ਤਾਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਿਹੜੀ ਬੜੀ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਤੋਂ ਦੂਰ ਕਰਨ ਵਾਸਤੇ।
ਅੱਜ ਜਿਹੜੀ Punjab ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਵਿੱਢਿਆ ਗਿਆ, ਉਹਦੇ ਵਿੱਚ ਅੱਜ ਸਕੂਲਾਂ ਦੇ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਇੱਕ ਰੈਲੀ ਦੇ ਰੂਪ ਦੇ ਵਿੱਚ ਇੱਕ ਸ਼ਹਿਰ ਵਾਲਿਆਂ ਨੂੰ ਮੈਸੇਜ ਦੇਣਗੇ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ।
ਸ਼ਹਿਰ ਵਾਸੀਆਂ ਨੂੰ ਜਿਹੜਾ ਬਹੁਤ ਵੱਡਾ ਮੈਸੇਜ ਦਿੱਤਾ ਜਾ ਰਿਹਾ। ਮੈਮ, ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਇੱਕ ਮੈਸੇਜ ਦਿੱਤਾ ਜਾ ਰਿਹਾ, ਬੱਚਿਆਂ ਦੇ ਵਿੱਚ ਜੋਸ਼ ਹੈ, ਨੌਜਵਾਨਾਂ 'ਚ ਜੋਸ਼ ਹੈ, ਕਿੱਦਾਂ ਕਹੋਗੇ ਤੁਸੀਂ ਇਹਦੇ ਬਾਰੇ?
ਸਰ, ਇੱਕ ਬਹੁਤ ਵਧੀਆ ਉਪਰਾਲਾ ਵਾ। ਇਹ ਜੋਸ਼ ਇੱਦਾਂ ਹੀ ਬਰਕਰਾਰ ਹੋਣਾ ਚਾਹੀਦਾ, ਕਿਉਂਕਿ ਐਵੇਂ ਦੇ ਜੋਸ਼ਾਂ ਨਾਲ ਸਭ ਨੂੰ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ। ਪਲੱਸ ਜਿਹੜੇ ਸਾਡੀ ਐਡਮਿਨਿਸਟ੍ਰੇਸ਼ਨ ਟੀਮ ਹੈ, ਹੋਰ ਪ੍ਰਾਈਵੇਟ ਟੀਮਸ ਹੈਗੀਆਂ ਇੱਥੇ ਆਈਆਂ ਵਾ, ਉਹ ਤੋਂ ਇਹ ਪਤਾ ਲੱਗਦਾ ਕਿ ਹਰ ਇੱਕ ਜਾਣਾ ਇਸ ਚੀਜ਼ ਨੂੰ ਅੱਗੇ ਫੋਲੋ ਅਪ ਕਰਨਾ ਚਾਹੁੰਦਾ ਅਤੇ ਚਾਹੁੰਦਾ ਕਿ ਨਸ਼ਾ ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਖਤਮ ਹੋ ਜਾਵੇ।
ਬਿਲਕੁਲ, ਸਾਰੇ ਪਾਸੇ ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਿਹੜਾ ਹੈਗਾ ਬੱਚਿਆਂ ਦੀ ਜੇ ਮੈਂ ਗੱਲ ਕਰਾਂ ਤੇ ਬੱਚਿਆਂ ਦੇ ਵਿੱਚ ਵੀ ਕਾਫੀ ਜੋਸ਼ ਪਾਇਆ ਜਾ ਰਿਹਾ। ਅਲੱਗ-ਅਲੱਗ ਸਕੂਲਾਂ ਦੇ ਬੱਚੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਹੈਗਾ ਅੱਜ ਅਸੀਂ ਇਹ ਕਹਿ ਸਕਦੇ ਹੈਗੇ ਆ ਕਿ ਸਾਡਾ Punjab ਜਿਹੜਾ ਹੈਗਾ ਬਿਲਕੁਲ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਹੋ ਰਿਹਾ ਹੈਗਾ ਔਰ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ ਬਹੁਤ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ। ਸਮਾਜ ਸੇਵੀ ਸੰਸਥਾਵਾਂ ਦੀ ਜੇ ਮੈਂ ਗੱਲ ਕਰਾਂ ਤੇ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਸਮਾਜ ਸੇਵੀ ਸੰਸਥਾਵਾਂ ਵੀ ਅੱਜ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਜੀ।
ਉਹਦੇ 'ਚ ਗੱਲ ਇਸ ਤਰ੍ਹਾਂ ਹੀ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ, ਉਹਦੇ ਵਿੱਚ ਸਾਡਾ ਹੱਕ ਵੀ ਬਣਦਾ, ਕਿਉਂਕਿ ਜਿਹੜੀਆਂ ਸਮਾਜ ਦੀ ਸੇਵਾ ਕਰਦੀਆਂ ਜਥੇਬੰਦੀਆਂ, ਉਹ ਇਹਨਾਂ ਦਾ ਸਾਥ ਦੇਣ ਔਰ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚ ਸਕੇ।
ਬਿਲਕੁਲ, ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਅਸੀਂ ਰਹਿਤ ਕਰਨਾ ਹੈਗਾ।